ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਅੱਜ ਆਪਾਂ ਗਏ ਸੀ ਬਾਜ਼ਾਰ, ਕੋਈ ਖਾਸ ਸਮਾਨ ਨਹੀਂ ਸੀ ਖਰੀਦਣਾ, ਬਸ ਬੱਚਿਆਂ ਦੀਆਂ ਸਕੂਲ ਦੀਆਂ ਕੋਟੀਆਂ ਲੈ ਕੇ ਆਉਣੀਆਂ ਸਨ, ਕਿਉਂਕਿ ਇਸ ਵਾਰ ਉਹਨਾਂ ਨੂੰ ਇਹ ਸੀ ਕਿ ਹੁਣ ਅਸੀਂ ਬਲਾਜ਼ਰ ਨਹੀਂ ਪਾਉਣੇ ਹੈਗੇ ਤੇ ਇਸ ਵਾਰ ਅਸੀਂ ਕੋਟੀਆਂ ਲੈਣੀਆਂ ਨੇ। ਕੁਛ ਹਿੰਮਤ ਨੂੰ ਬਲੇਜ਼ਰ ਛੋਟਾ ਹੋ ਗਿਆ ਸੀ, ਪਰ ਉਹਨੇ ਕਿਹਾ ਇਸ ਵਾਰ ਨਹੀਂ ਲੈਣਾ ਹੈਗਾ, ਕੋਟੀਆਂ ਹੀ ਪਾਉਣੀਆਂ ਨੇ। ਹੁਣ ਮੁੰਡੇ ਜ਼ਿਆਦਾ ਕਰਕੇ ਕੋਟੀਆਂ ਹੀ ਪਾ ਕੇ ਆਉਂਦੇ ਨੇ ਤੇ ਉਹਨਾਂ ਦੀਆਂ ਸਕੂਲ ਦੀਆਂ ਕੋਟੀਆਂ ਲਿਆਂਦੀਆਂ ਸੀ, ਠੰਡ ਹੋ ਗਈ ਸੀ। ਤੇ ਆਹ ਮੈਂ ਨਾ ਆਪਣੀ ਸ਼ਰਟ ਵਰਕ ਕਰਾਇਆ ਸੀ, ਪਰ ਕਿਸੇ ਨੂੰ ਇਹ ਸ਼ਰਟ ਮੇਰੀ ਦਾ ਕਲਰ ਪਸੰਦ ਨਹੀਂ ਆਇਆ, ਕਿਉਂਕਿ ਸਾਰਿਆਂ ਨੂੰ ਆਇਆ ਸੀ ਬਹੁਤ ਜ਼ਿਆਦਾ ਫਿੱਕਾ ਰੰਗ ਇਹਦਾ, ਗੂੜ੍ਹਾ ਹੋਣਾ ਚਾਹੀਦਾ ਸੀ, ਇਹ ਫਿੱਕੇ ਕੱਪੜੇ ਪਾਉਂਦੀ ਏ। ਮਤਲਬ ਕਿਸੇ ਨੇ ਸ਼ਰਟ ਤੇ ਵੇਖੀ ਨਹੀਂ ਹੈਗੀ, ਇਹੀ ਰੌਲਾ ਪੈ ਗਿਆ ਫਿੱਕੇ ਕੱਪੜਿਆਂ ਦਾ ਹੀ। ਤੇ ਵੈਸੇ ਇਹ ਜਿਹੜੀਆਂ ਪੈਂਟਾਂ ਸ਼ਰਟਾਂ ਨਹੀਂ ਹੁਣ ਹੁੰਦੀਆਂ, ਜਿਵੇਂ ਪਹਿਲਾਂ ਮਿਲਦੇ ਹੁੰਦੇ ਸੀ ਕੱਪੜੇ, ਉਹ ਸੀਗੀ ਸ਼ਰਟ 'ਤੇ ਮੈਂ ਵਰਕ ਕਰਾਇਆ ਸੀਗਾ। ਤੇ ਇੱਧਰ ਅਸੀਂ ਕੀਤੀ ਸੀ ਆਪਣੇ ਰਾਜੂ ਦੀ ਸ਼ੋਪਿੰਗ। ਠੰਡ ਹੋ ਗਈ ਸੀ, ਉਹਨੂੰ ਵੀ ਵਿਚਾਰੇ ਨੂੰ ਕੱਪੜੇ ਲਿਆ ਕੇ ਦੇਣੇ ਸਨ। ਉਹਨੂੰ ਕੋਟੀ ਲਿਆ ਕੇ ਦਿੱਤੀ ਇੱਕ, ਲੋਅਰ ਆਪਰ ਤੇ ਨਾਲ ਪਜਾਮੇ। ਤੇ ਇੱਧਰ ਮੈਂ ਲਿਆਈ ਸੀ ਆਪਣੇ ਚੀਮਾ ਸਾਹਿਬ ਦੀ ਸ਼ਰਟ। ਇਹ ਗਰਮ ਜਿਹੜੇ ਹੁਣ ਆਈਆਂ ਨੇ ਜੈਕਟਾਂ ਵਰਗੀਆਂ, ਜਿਵੇਂ ਥੱਲੇ ਗਰਮ ਹੁੰਦੇ ਨੇ, ਤੇ ਵਧੀਆ ਲੱਗੀ ਮੈਨੂੰ ਇਹ, ਮੈਂ ਸ਼ਰਟ ਲੈ ਆਂਦੀ। ਹੋਰ ਅੱਜ ਕੋਈ ਸ਼ੋਪਿੰਗ ਨਹੀਂ ਸੀ ਕੀਤੀ ਹੈਗੀ, ਹਾਲੇ ਬੱਚਿਆਂ ਦੀਆਂ ਵੈਸੇ ਕਰਾਂਗੇ। ਤੇ ਇੱਧਰ ਆਇਆ ਸੀ ਸਾਡਾ ਖਾਨ, ਜਿਹੜਾ ਸਾਲ ਮਗਰੋਂ ਛੇ ਮਹੀਨਿਆਂ ਮਗਰੋਂ ਸਾਡੇ ਆਉਂਦਾ ਹੀ ਆਉਂਦਾ, ਉਹ ਆਇਆ ਸੀ ਤੇ ਉਹ ਤੋਂ ਲਏ ਸੀ ਅਖਰੋਟ। ਅੱਜ ਵੈਸੇ ਕੱਪੜੇ ਤੇ ਨਹੀਂ ਉਹਦੇ ਤੋਂ ਖਰੀਦੇ, ਅਖਰੋਟ ਹੀ ਲਏ ਸੀ। ਤੇ ਇਹ ਕੰਮ ਮੰਮੀ ਹੀ ਕਰਨਗੇ, ਕਿਉਂਕਿ ਸਾਨੂੰ ਇਹ ਕੰਮ ਕਰਨਾ ਬੜਾ ਔਖਾ ਲੱਗਦਾ, ਤੋੜ ਕੇ ਵਿੱਚੋਂ ਅਖਰੋਟ ਕੱਢ ਕੇ ਰੱਖਣੇ। ਇਹ ਮੰਮੀ ਹੀ ਕਰਨਗੇ, ਭਾਵੇਂ ਅੱਜ ਕਰ ਲੈਣ ਭਾਵੇਂ ਕੱਲ੍ਹ ਕਰ ਲੈਣ, ਉਹਨਾਂ ਨੂੰ ਪਤਾ ਸੀ ਮੈਨੂੰ ਹੀ ਕਰਨੇ ਪੈਣੇ ਨੇ। ਤੇ ਅੱਜ ਉਹ ਆਂਹਦੇ ਨੇ ਲਿਆਓ ਅੰਦਰ ਮਗਰੋਂ ਰੱਖਿਆ ਜੇ, ਪਹਿਲਾਂ ਮੈਂ ਕੱਢ ਹੀ ਦਿੰਦੀ ਹਾਂ। ਤੇ ਜਰਨੈਲ ਕੋਲ ਕੋਲ ਉਹਨੂੰ ਐ ਹੋਣ ਡਿਆ ਸੀ ਮੈਂ ਤੋੜਾਂ, ਪਰ ਉਹ ਤੋੜਦਾ ਸੀ ਜਿਹੜੇ ਹਿਸਾਬ ਨਾਲ ਉਹ ਬਿਲਕੁਲ ਹੀ ਚੂਰਾ ਚੂਰਾ ਕਰ ਦਿੰਦਾ ਸੀਗਾ। ਤੇ ਇੱਧਰ ਸਾਡੇ ਨਾਨੀ ਜੀ ਆਏ ਹੋਏ ਨੇ ਤੇ ਬਹਿ ਕੇ ਗੱਲਾਂ ਬਾਤਾਂ ਕਰਦੇ ਹੋਏ ਸ਼ਾਮ ਨੂੰ। ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਹੈ ਨਾ, ਲਾਈਕ, ਸਬਸਕ੍ਰਾਈਬ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਸ਼ਾਮ ਦਾ ਟਾਈਮ ਸੀ, ਹੁਣ ਨਾ ਸ਼ਾਮ ਨੂੰ ਠੰਡ ਹੋ ਜਾਂਦੀ, ਖਾਸ ਕਰਕੇ ਜਿਹੜੇ ਖੇਤਾਂ 'ਚ ਘਰ ਹੁੰਦੇ ਨੇ। ਤੇ ਇੱਧਰ ਬੱਚੇ ਸਾਈਕਲਾਂ ਦੀਆਂ ਰੇਸਾਂ ਲਾਉਂਦੇ ਹੋਏ ਵੇਖ ਕੇ ਨਾ ਆਪਣਾ ਬਚਪਨ ਯਾਦ ਆ ਜਾਂਦਾ, ਬੜਾ ਵਧੀਆ ਲੱਗਦਾ।